ਕਰੇਗਾ ਚੋਰੀ ਓਏ?
ਨਹੀਂ ਕਰਦਾ ਬਈ।
ਕਰੇਗਾ ਚੋਰੀ? ਭੈਣ ਦੀ ਤੇਰੀ ਦੀ। ਕਰੋ, ਕਰੋ। ਮਾਰੋ, ਮਾਰੋ, ਮਾਰੋ। ਮਾਰੋ ਤੇ ਮਾਰੋ। ਭੰਨੋ ਇਹਨੂੰ।
ਕਰੇਗਾ ਚੋਰੀ?
ਗੱਲ ਸੁਣ।
ਕਰੇਗਾ ਚੋਰੀ?
ਬਸ, ਬਸ, ਬਸ। ਖੜਾ, ਖੜਾ। ਗੱਲ ਸੁਣ।
ਹਾਂਜੀ।
ਦੱਸ।
ਨਹੀਂ ਕਰਦਾ ਜੀ।
ਮੈਨੂੰ ਤੂੰ ਇਹ ਦੱਸ, ਇਹ ਕੀ ਕਰਦਾ ਸੀ ਬੱਚੋ?
ਚੋਰੀ ਕਰਦਾ ਸੀ।
ਹੈਂ?
ਮੋਟਰਸਾਈਕਲ ਚੋਰੀ ਕਰਦਾ ਸੀ।
ਅੱਛਾ, ਹੁਣ ਦੱਸ ਦੇਣਾ ਕੀ ਹੋਵੇ, ਬੋਲ।
ਮਾਫ ਕਰ ਦਿਓ ਜੀ ਮੈਨੂੰ।
ਐ ਨਹੀਂ ਪੁੱਤ ਮਾਫ ਹੁੰਦਾ ਜਿਵੇਂ ਤੂੰ ਕਹਿੰਦਾ।
ਹੁਣ ਨਹੀਂ ਚੋਰੀ ਕਰਦਾ ਬਈ ਮੈਂ।
ਕਰੋ ਤਸੱਲੀ ਕਰਵਾਓ ਇਹਦੀ ਮਾੜੀ ਜਿਹੀ। ਕਰਾਓ, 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 ਕਰਾਓ। ਕਰਾਓ, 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 ਕਰਾਓ। ਕਰੇਗਾ ਚੋਰੀ ਓਏ? ਕਰੇਗਾ ਚੋਰੀ? ਜਾ ਦਿੰਦਿਆ।
ਓ ਬਈ ਨਹੀਂ ਕਰ। ਓਏ, ਓਏ, ਓ ਬਈ, ਓਏ, ਓ ਬਈ, ਓਏ, ਓ ਬਈ, ਓਏ, ਨਹੀਂ ਕਰਦਾ।
ਇੱਧਰ, ਇੱਧਰ ਬੈਠ। ਫੜਾ ਇਹਨੂੰ।
ਓ ਬਈ, ਓਏ।
ਫੋਨ ਕਿਹਦੇ ਕੋਲ ਹੈ?
ਨਹੀਂ ਕਰਦਾ।
ਵੀਡੀਓ ਬਣਾ, ਬਣਾ ਵੀਡੀਓ। ਲਾਈਵ ਹੋ ਜਾ।
ਬਾਈ ਯਾਰ ਨਹੀਂ ਕਰਦਾ।
ਬਣਾ, ਇੱਧਰ, ਇੱਧਰ ਲਾਈਵ ਹੋ। ਸਾਰੇ ਨੇੜੇ ਹੋ ਜਾਓ, ਨੇੜੇ ਹੋ ਜਾਓ, ਨੇੜੇ ਹੋ ਜਾਓ। ਹਾਂ, ਬਣਾਓ, ਬਣਾਓ। ਝਾਕਦਾ ਕੀ ਤੂੰ? ਮਾਰ ਮੇਰੇ ਸਾਲੇ ਦੇ ਚਾਰ ਪੰਜ। ਮਾਰ। ਅਰੇ ਪਰੇ, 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 ਲੰਮਾ ਬੰਨ੍ਹ, ਲੰਮਾ ਬੰਨ੍ਹ, ਲੰਮਾ ਬੰਨ੍ਹ। ਪਾ ਲੰਮਾ ਬਣਾ ਵੀਡੀਓ, ਵੀਡੀਓ ਬਣਾ ਜੀ। ਬਣਾ ਮੈਨੂੰ, ਮੈਨੂੰ।
ਬਾਈ ਬਣ ਕੇ ਨਾ।
ਬਣਾ, ਬਣਾ। ਆਹ ਬਣਾ, ਬਣਾ ਜੀ।
ਬਾਈ ਨਹੀਂ, ਹੁਣ ਨਹੀਂ ਕਰਦਾ।
ਤੈਨੂੰ ਦੱਸਦੇ ਤੈਨੂੰ ਅਸੀਂ।
ਬਾਈ ਬਣ ਕੇ ਯਾਰ ਨਹੀਂ ਕਰਦਾ।
ਤੈਨੂੰ ਦੱਸਦੇ ਆ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਗੱਲ ਕੀ ਹੋਈ ਸੀਗੀ?
ਬਈ ਇਹ ਨਿੱਤ ਨਿੱਤ ਦਾ ਕੰਮ ਹੋਇਆ ਪਿਆ, ਨਿੱਤ ਮੋਟਰਸਾਈਕਲ ਚੋਰੀ ਕਰਦਾ, ਚਿੱਟਾ ਪੀਂਦਾ। ਇਹਨੂੰ ਕਿੰਨੇ ਵਾਰੀ ਕਹਿੰਦਾ ਪਿੰਡ 'ਚ ਨਾ ਆਇਆ ਕਰ, ਇਹ ਫਿਰ ਵੀ ਨਹੀਂ ਹਟਦਾ।
ਓਏ ਗੱਲ ਸੁਣ ਓਏ।
ਬਈ ਇਹਨੂੰ ਕਿੰਨੇ ਵਾਰੀ ਕਹਤਾ ਪਿੰਡ 'ਚ ਨਾ ਆਇਆ ਕਰ, ਫਿਰ ਵੀ ਰੋਜ਼ ਆ ਕੇ ਇੱਥੇ ਚੋਰੀਆਂ ਕਰਦਾ।
ਅੱਜ ਵੀ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ।
ਤੂੰ ਭੈਣ ਦਾ ਖਸਮਾ ਕਿਸੇ ਦੀ, ਤੂੰ ਮੱਝ ਚੋਰੀ ਕਰਦਾ ਹੈ? ਹੈਂ? ਆਹ ਮੁੰਡਾ ਹੈ, ਇਹਦੀ ਤੂੰ ਬੱਕਰੀ ਚੋਰੀ ਕਰਦਾ ਹੈ? ਦੱਸ।
ਨਹੀਂ ਕਰਦਾ।
ਦੱਸ। ਇਹਨੂੰ ਐ ਕਰੋ, ਇਹ ਕੀੜਿਆਂ ਦੇ ਭੌਂ ਤੇ ਲੈ ਕੇ ਚੱਲੋ ਇਹਨੂੰ। ਖੜਾ ਕਰੋ। ਖੜਾ ਕਰ, ਖੜਾ ਕਰ। ਚਲੋ ਆ ਜਾਓ। ਆ ਜਾਓ, ਆ ਜਾਓ।
ਬਾਈ ਬਣ ਕੇ ਨਹੀਂ ਕਰਦਾ।
ਇੱਥੇ ਬੰਨੋ ਉਹਨੂੰ ਯਾਰ, ਬੰਨੋ, ਬੰਨ੍ਹ ਕੇ ਤੌਣੀ ਲਾਉਣੀ ਹੈ ਪਹਿਲਾਂ ਤਾਂ। ਜਿੰਨੇ ਵੀ ਬੰਦੇ ਹੈਗੇ ਆ, ਸਾਰੇ ਚੱਪਲਾਂ ਲਾ ਲਓ, ਭੰਨਣਾ ਇਹਨੂੰ।
ਇਹਨੂੰ ਆਖਿਆ ਸੀ ਨਾ ਕਰਿਆ ਕਰ ਚੋਰੀ, ਇਹਨੂੰ ਆਖਿਆ
ਇਹੋ ਜਿਹੇ ਬੰਦੇ, ਖੜਾ, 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 ਖੜਾ। ਇਹੋ ਜਿਹੇ ਬੰਦੇ ਪੰਜਾਬ ਨੂੰ ਖਰਾਬ ਕਰਦੇ ਆ ਬਾਈ। ਬਣਾ ਵੀਡੀਓ ਜੀ, ਠੀਕ ਹੈ ਨਾ? ਗੱਲ ਸੁਣ ਓਏ। ਹਾਂਜੀ। ਓਏ ਦੱਸ, ਨਸ਼ਾ ਪੀਂਦਾ ਤੂੰ? ਨਸ਼ਾ ਕਰਦਾ?
ਕਰਦਾ।
ਇਹ ਤੈਨੂੰ ਜਵਾਕਾਂ ਨੇ ਕਿੰਨੇ ਵਾਰੀ ਕਿਹਾ ਵੀ ਨਹੀਂ, ਤੂੰ ਸਾਡੇ ਆਉਣਾ ਬੰਦ ਕਰ ਦੇ, ਦੱਸ?
ਬਹੁਤ ਵਾਰੀ।
ਕਿੰਨੇ ਵਾਰੀ ਕਿਹਾ?
ਬਥੇਰੇ ਵਾਰੀ।
ਤੂੰ ਭੈਣ ਚੋ ਫਿਰ ਸੁੱਚਾ ਸੂਰਮਾ ਵੀ ਤੈਨੂੰ ਕਿਸੇ ਦਾ ਡਰ ਨਹੀਂ ਹੈ? ਇਹਨੂੰ ਉੱਥੇ ਬੰਨੋ ਯਾਰ, ਇੱਥੇ ਉਹ ਬੰਨੋ, ਇੱਥੇ ਨਹੀਂ, ਉੱਥੇ ਬੰਨੋ, ਉੱਥੇ ਬੰਨੋ, ਉੱਥੇ ਬੰਨੋ। ਚਲੋ ਆ ਜਾਓ, ਆ ਜਾਓ, ਆ ਜਾਓ। ਯਾਰ ਸਾਲਿਆ ਕੀ ਗੰਦ ਪਾਇਆ ਨੇ। ਇੱਥੇ ਬੰਨੋ, ਇੱਥੇ ਬੰਨੋ, ਇੱਥੇ ਬਣਾਓ, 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 ਬਣਾਓ। ਗੰਦ ਪਾਇਆ ਨੇ ਮੇਰੇ ਸਾਲੇ ਨੇ। ਬੰਨੋ, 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 ਬੰਨੋ।
ਥੱਲੇ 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 ਬੈਠ ਤੂੰ, ਥੱਲੇ ਬੈਠ ਤੂੰ। ਨਹੀਂ, ਖੜੇ ਖੜੇ, ਮੈਂ ਮੰਨਦਾ। ਆ ਫੜ, ਆ ਫੜ, ਫੜ ਜਾ।
ਬਾਈ ਛੱਡ ਦੋ ਯਾਰ।
ਅੱਛਾ, ਤੂੰ ਪੁੱਤ ਲੱਗਦਾ, ਛੱਡ ਦੇ। ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਫੜ।
ਹੁਣ ਨਹੀਂ ਕਰਦਾ।
ਫੋਨ ਕਰ ਲਓ ਜਿਹਦੇ ਜਿਹਦੇ ਕੋਲ ਹੈਗੇ ਆ। ਫੋਨ ਲਓ। ਇੱਧਰ ਇੱਧਰ ਆ ਜਾਓ ਸਾਰੇ ਜਣੇ।
ਬਣਾ ਵੀਡੀਓ ਦੀ, ਬਣਾ ਵੀਡੀਓ ਦੀ।
ਆ ਮੈਂ ਬਣਾਉਂਦਾ ਵੀਡੀਓ। ਲਓ ਵੀ ਦੋਸਤੋ, ਅਸੀਂ ਹੋਏ ਹਾਂ ਲਾਈਵ, ਠੀਕ ਹੈ। ਆ ਜਿੰਨੇ ਵੀ ਆਪਣੇ ਸਾਡੇ ਪਿੰਡ ਦੇ ਜਵਾਕ ਹੈ, ਆਪਾਂ ਇਕੱਲੇ ਇਕੱਲੇ ਨਾਮ ਪੁੱਛਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇਹ ਕਰਤੂਤ ਕੀ ਕਰਦਾ ਤੇ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ। ਤੇ ਆਹ ਤੁਸੀਂ ਦੇਖੋ, ਮੈਂ ਬੱਚੇ ਕਹਿੰਦੇ ਵੀ ਬੱਚੇ ਮਨ ਦੇ ਸੱਚੇ ਹੁੰਦੇ ਆ। ਹਾਂ ਵੀਰੇ, ਕੀ ਨਾਂ ਹੈ ਤੇਰਾ?
ਬਈ ਸ਼ੁਭਦੀਪ ਸਿੰਘ ਹੈ ਮੇਰਾ ਨਾਂ। ਇਹ ਮੈਂ ਪਿੰਡ ਅਮਰਗੜ੍ਹ ਆ। ਇਹ ਨਿੱਤ ਬਈ ਇੱਥੇ ਮੋਟਰਸਾਈਕਲ ਚੋਰੀ ਕਰਦਾ ਹੁੰਦਾ, ਕਿਤੇ ਬੱਕਰੀ ਕਿਸੇ ਦੀ ਖੋਲ ਕੇ ਲੈਂਦਾ ਵਾ, ਉਹ ਵੇਚ ਦਿੰਦਾ। ਇਹ ਨਿੱਤ ਚਿੱਟਾ ਪੀਂਦਾ ਇਹ।
ਅੱਛਾ।
ਤੇ ਮੋਟਰਸਾਈਕਲ ਚੋਰੀ ਕਰਦਾ, ਅੱਜ ਵੀ ਚੋਰੀ ਕਰਦਾ ਫੜਿਆ ਗਿਆ।
ਨਹੀਂ, ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ, ਮੇਰੇ ਤੇ ਕਾਰਵਾਈ ਕਰਦੇ ਆ ਜਾਂ ਕੋਈ ਪੁਲਿਸ ਵਾਲੇ ਜਾਂ ਕੋਈ ਵੀ, ਤਾਂ ਤੂੰ ਇਸ ਗੱਲ ਦੀ ਇਸ
ਹਾਂ, ਗਵਾਹੀ ਮੈਂ ਦੂੰ ਬਈ, ਇਹ ਕੋਈ ਚੱਕਰ ਨਹੀਂ, ਮੈਂ ਤੁਹਾਡੇ ਨਾਲ ਖੜਾ ਸਾਰਿਆਂ ਦੇ।
ਹਾਂ,
ਬਾਕੀ ਹੋਰਾਂ ਤੋਂ ਵੀ ਪੁੱਛ ਲਓ, ਇਹ ਗੱਲ ਸਹੀ ਹੈ। ਇਹ ਨਿੱਤ ਹੀ ਆਉਂਦਾ ਚੋਰੀਆਂ ਕਰਦਾ, ਨਿੱਤ ਹੀ ਫੜਿਆ ਇਹ।
ਕਿੰਨਾ ਚਿਰ ਹੋ ਗਿਆ ਇਹਨੂੰ ਇਹ ਕੰਮ ਕਰਦੇ ਨੂੰ?
ਇਹਨੂੰ ਸਾਲ 2 ਸਾਲ ਹੋ ਗਏ ਬਈ, ਇਹ ਇੱਥੇ ਹੀ ਆਉਂਦਾ ਗਾ।
ਚਿੱਟਾ ਪੀਂਦਾ ਇਹ?
ਹਾਂ, ਅਸੀਂ ਤਿੰਨ ਚਾਰ ਵਾਰੀ ਇਹਨੂੰ ਰੋਕਤਾ ਵੀ ਨਾ ਆਇਆ ਕਰ, ਇਹ ਆਉਣੋਂ ਨਹੀਂ ਹਟਦਾ।
ਵੀ ਵੇਚਦਾ ਵੀ ਇਹ?
ਹਾਂ, ਵੇਚਦਾ ਵੀ ਹੈ, ਪੀਂਦਾ ਵੀ ਹੈ।
ਪੱਕੀ ਗੱਲ ਹੈ?
ਹਾਂ, ਅਸੀਂ ਪਿੰਡ 'ਚ ਬਥੇਰੇ ਫੜ ਲਏ।
ਆ ਸਾਲਾ ਸ਼ਰਮ ਮੰਨ ਲਾ ਓਏ। ਆ ਅੰਮ੍ਰਿਤਧਾਰੀ ਮੁੰਡਾ ਹੈ, ਸਰਦਾਰ ਮੁੰਡਾ ਹੈ। ਕਿੰਨੀ ਉਮਰ ਦੀ ਤੇਰੀ ਵੀਰੇ?
ਮੇਰੀ 14-15 ਕੁ ਸਾਲ ਹੋ ਗਈ।
ਤੇ ਤੇਰਾ ਕੀ ਸੁਪਨਾ ਹੈ, ਤੂੰ ਕੀ ਬਣਨਾ ਹੈ ਮਤਲਬ ਅੱਗੇ ਜਾ ਕੇ?
ਮੈਂ ਜਾਣਾ ਜੀ ਫੌਜ 'ਚ ਜਾਣਾ ਜੀ।
ਫੌਜ ਜਾਣਾ ਹੈ। ਤੇ ਭੈਣ ਦਾ ਵੀਰਾ, ਤੂੰ ਕੀ ਜ਼ਿੰਦਗੀ ਜ਼ਿੰਦਗੀ ਖਰਾਬ ਕਰੀ ਜਾਂਦਾ? ਤੇਰੀ ਉਮਰ ਕਿੰਨੀ ਹੈ?
ਆਹ 20-25 ਸਾਲਾਂ ਦੀ ਹੈ।
ਤੇ 20 25 ਸਾਲ ਤੋਂ ਮੈਂ ਕਿਹਾ ਚੰਨ ਚੜੀ ਜਾਂਦਾ। ਕੱਲੇ ਕੱਲੇ ਬੱਚੇ ਦੇ ਬਿਆਨ ਲਵਾਂਗੇ। ਆ ਮੁੰਡਾ। ਹਾਂ ਬੜੇ, ਕੀ ਨਾਂ ਤੇਰਾ?
ਮੇਰਾ ਨਾਮ ਅਮਨਦੀਪ ਸਿੰਘ ਬਰਾੜ ਹੈ ਜੀ।
ਹਾਂ, ਤੇ ਕੀ ਚੱਕਰ ਹੈ? ਗੱਲ ਦੱਸ, ਪੂਰੀ ਗੱਲ ਕੀ ਹੋਈ ਆ? ਹਥਿਆਰ ਚੱਕੀ ਫਿਰਦੇ ਆ, ਡਾਂਗਾ ਚੌਟੀਆਂ ਚੱਕੀ ਫਿਰਦੇ ਆਪਾਂ।
ਇਹ ਬਾਈ ਰੋਜ਼ ਆ ਕੇ ਇੱਥੇ ਚੋਰੀ ਕਰਦਾ, ਇਹਨੂੰ ਹਰ ਹਰ ਵਾਰੀ ਕਹਿਤਾ, ਇਹ ਰੋਜ਼ ਚਿੱਟਾ ਲਾ ਕੇ ਇੱਥੇ ਚੋਰੀਆਂ ਕਰਦਾ। ਇਹਨੂੰ ਹਰ ਹਾਂਜੀ।
ਚਿੱਟਾ ਵੀ ਪੀਂਦਾ ਇਹ? ਤੇ ਤੇਰੇ ਪਿੰਡ ਦੀ ਪੰਚਾਇਤ ਜਾਂ ਤੇਰੇ ਪਿੰਡ ਦੇ ਲੋਕ ਇਹਨੂੰ ਕੁਝ ਕਹਿੰਦੇ ਨਹੀਂ ਯਾਰ ਵੀ ਰੋਕਦੇ ਨੇ ਇਹਨੂੰ?
ਰੋਜ਼ ਕਹਿੰਦੇ ਆ ਜੀ, ਪਰ ਇਹ ਆਉਣੋਂ ਹਟਦਾ ਹੀ ਨਹੀਂ। ਹਾਂ।
ਹਟਦਾ ਨਹੀਂ?
ਹਾਂਜੀ।
ਠੀਕ ਹੈ, ਤੇ ਅੱਜ ਫਿਰ ਕਿਵੇਂ ਡਿੱਕਿਆ ਜਿਹੜਾ ਤੁਹਾਡੇ ਇਹ?
ਅੱਜ ਇਹ ਇੱਥੇ ਫੜਿਆ ਗਿਆ ਸੀ, ਦੇਖ ਲਿਆ ਇਹਨੂੰ ਤੇ ਉੱਥੇ ਇਹਨੂੰ ਫੜ ਲਿਆ ਸੀ।
ਹੂੰ ਅੱਛਾ, ਫਿਰ ਭੰਨਿਆਂ ਨੂੰ ਕੀਤੀ ਪੂਰੀ ਹੈ ਨਾ। ਨਾ ਕਹਿੰਦੇ ਬਈ ਅੱਜ ਕੋਈ ਪੱਤਰਕਾਰ ਤੇ ਨਾ ਕੋਈ ਅੱਜ ਪੁਲਿਸ ਦੇ, ਨਾ ਕੋਈ ਪੰਚਾਇਤ ਦੇ ਮੌਕੇ ਤੇ ਜਿਹੜਾ ਅੱਜ ਇਹਨੂੰ ਇਹੋ ਜਿਹਾ ਰੱਖੂ ਦੇਣਾ ਦੇਣਾ ਯਾਦ ਰੱਖੂਗਾ। ਹਾਂ, ਦੱਸ ਬਈ।
ਬਈ ਇਹ ਨਾਲੇ ਤਾਂ ਚਿੱਟਾ ਪੀਂਦਾ, ਨਾਲੇ ਵੇਚਦਾ ਗਾ।
ਵੇਚਦਾ, ਪੱਕੀ ਗੱਲ ਹੈ?
ਹਾਂਜੀ।
ਹੁਣ ਜੇ ਕੱਲ ਨੂੰ ਮੇਰੇ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਇਹਨੂੰ ਕੁਝ ਹੋ ਜਾਂਦਾ, ਮਰ ਜਾਂਦਾ ਹੈ, ਤਾਂ ਤੁਸੀਂ ਮੇਰੇ ਨਾਲ ਖੜੇ ਹੋ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਇਹ ਨਾ ਹੋਏ ਕੱਲ ਨੂੰ ਭਾਜੋ।
ਨਹੀਂ ਭੱਜਦੇ।
ਠੀਕ ਹੈ। ਆ ਦੇਖੋ ਜੀ, ਇਹ ਜਿਹੜੇ ਬੱਚੇ ਆ, ਇਹ ਆਪਣਾ ਪੂਰਾ ਨਾਲ ਖੜੇ ਆ, ਪੂਰਾ ਸਾਥ ਦੇ ਰਹੇ ਆ ਤੇ ਇਹ ਕਹਿੰਦੇ ਸੀ ਕੁਝ ਵੀ ਗੱਲਬਾਤ ਹੁੰਦੀ ਹੈ ਤਾਂ ਅਸੀਂ ਤੇਰੇ ਨਾਲ ਹੈ। ਹਾਂ ਬੇਟੇ, ਕਿੰਨੀ ਉਮਰ ਹੈ ਤੇਰੀ?
ਮੇਰੀ 10 ਸਾਲ।
10 ਸਾਲ। ਇਹਦੇ ਬਾਰੇ ਦੱਸ, ਕੀ ਕਰਤੂਤ ਕਰਦਾ ਇਹ?
ਇਹ ਵੀ ਪਰਸੋਂ ਹੀ ਮੋਟਰਸਾਈਕਲ ਚੱਕਿਆ ਜੀ ਇਹਨੇ।
ਪਰਸੋਂ ਵੀ ਚੱਕੇ ਨੇ?
ਹਾਂਜੀ।
ਆ ਆ ਫੜ, ਉਰੇ ਆ, ਉਰੇ ਆ। ਆ ਫੜ, ਫੜ, ਫੜ। ਪਰਸੋਂ ਵੀ ਚੱਕੇ ਨੇ?
ਹਾਂਜੀ।
ਆ ਫੜ, ਫੜ। ਹਾਂ,
ਆਇਓ ਬਾਈ ਓਏ, ਅੜ ਜਾ, ਅੜ ਜਾ ਬਾਈ ਓਏ।
ਪਰਸੋਂ ਚੱਕਿਆ ਪਰਸੋਂ ਚੱਕਿਆ?
ਉਹ ਬਾਈ ਨਹੀਂ, ਹੁਣ ਚੱਕਦਾ ਓਏ।
ਪੱਕੀ ਗੱਲ ਹੈ?
ਬਾਈ ਬਣ ਕੇ ਹੁਣ ਚੱਕਦਾ।
ਕਿਹਦਾ ਮੋਟਰਸਾਈਕਲ ਚੱਕਿਆ ਪਰਸੋਂ ਨੇ?
ਇਹ ਧੀਰੇ ਗਾੜੀ।
ਹੈ ਓਏ
ਬਾਈ ਯਾਰ ਹੁਣ ਨਹੀਂ।
ਮੈਂ ਦੀ ਤੇਰੀ ਦੀ ਮੈਂ
ਬਾਈ ਬਣ ਕੇ
ਵੇ ਰਗੜਾ ਫੇਰ
ਖੜੇ
ਮਾਫ ਕਰ ਦੇ,
ਪੂਰਾ।
ਖੜੇ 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 ਚੱਕਿਆ।
ਮਾਫ ਕਰ ਦੇ। ਚੱਕਿਆ ਬਾਈ, ਹੁਣ ਨਹੀਂ ਚੱਕਦਾ।
ਹੁਣ ਤੁਮ ਚੱਕਣ ਨੂੰ ਕੋਈ ਛੱਡਦੇ ਨਹੀਂ ਅਸੀਂ। ਬਣਾ ਵੀਡੀਓ ਬਣਾ ਦੀ ਯਾਰ, ਬਣਾਓ ਸਾਰੇ, ਬਣਾਓ ਵੀਡੀਓ ਜਿੰਨੇ ਵੀ ਹੈਗੇ ਆ ਸਾਰੇ।
ਬਣਾ ਬਾਈ ਬਣ ਕੇ ਵੀਡੀਓ ਬਣਾਉਣਾ ਯਾਰ।
ਕੱਲੇ ਕੱਲੇ ਬੱਚੇ ਦਾ ਬਿਆਨ ਲੈਣਾ, ਬਣਾਓ ਸਾਰੇ, ਬਣਾਓ ਯਾਰ। ਉਰੇ ਆ ਤੂੰ, ਇੱਧਰ ਆ ਓਏ, ਇੱਧਰ। ਤੇਰਾ ਲੱਗੀ ਨਾ ਇੱਧਰ।
ਮੇਰਾ ਸਾਹਿਬਪ੍ਰੀਤ ਸਿੰਘ।
ਦੱਸ ਮੈਨੂੰ ਇਹ ਦੱਸ ਵੀ ਕੱਲ ਨੂੰ ਜੇ ਬੰਦੇ ਨੂੰ ਕੁਛ ਹੁੰਦਾ, ਆਪਾਂ ਨੂੰ ਕੁੱਟੀ ਜਾਂਦੇ ਆ, ਤਾਂ ਤੂੰ ਮੇਰੇ ਹੱਕ 'ਚ ਖੜਾ?
ਹਾਂਜੀ।
ਕੀ ਕਹੇ ਸਾਹਮਣੇ ਦੇਖ, ਕੀ ਕਹੇਗਾ ਪੁਲਿਸ ਵਾਲਿਆਂ ਨੂੰ?
ਵੀ ਇਹ ਚਿੱਟਾ ਪੀਂਦਾ ਸੀ, ਇਹ ਚੋਰੀਆਂ ਕਰਦਾ ਸੀ।
ਕਿੰਨੀਆਂ ਚੋਰੀਆਂ ਕਰ ਲਈਆਂ ਤੂੰ ਪਹਿਲਾਂ ਇਹਨੇ ਪਿੰਡ 'ਚ?
ਇਹਨੇ 50-60 ਚੋਰੀਆਂ ਕਰਤੀਆਂ ਜੀ।
ਭੈਣ ਦੇ ਖਾਣਾ ਤੂੰ ਐਡਾ ਕਿੱਡਾ ਕਿ ਤੂੰ ਹੈ।
ਨਹੀਂ, ਹੁਣ ਨਹੀਂ ਕਰਦਾ ਵੀਡੀਓ ਬਾਈ ਬਣ ਕੇ ਛੱਡ ਦੇ।
ਤੇਰਾ ਏਰੀਆ ਕਿਹੜਾ, ਕਿਹੜਾ ਜ਼ਿਲ੍ਹਾ ਤੇਰਾ, ਕਿੱਥੋਂ ਆ ਤੂੰ?
ਇਹਦੀ ਤਾਂ ਬਰਨਾਲੇ ਕੰਨੀ, ਬਰਨਾਲੇ ਕੰਨੀ, ਬਰਨਾਲੇ ਕੰਨੀ ਆ ਬਾਈ।
ਸਾਹਮਣੇ ਦੱਸ ਉਧਰ, ਸਾਹਮਣੇ ਮੂੰਹ ਕਰ। ਅੱਛਾ, ਤੇ ਕਿੰਨੇ ਜਾਣੇ ਹੋ ਤੁਸੀਂ?
ਆ ਹੈਗੀਆਂ 10, 10 ਜਣੇ ਹੈਗੇ ਆ ਬਾਈ।
ਸਾਰੇ ਜਵਾਕ ਇੱਧਰ, ਸਾਰੇ ਆ ਜਾਓ ਇਕੱਠੇ ਹੋ, ਸਾਰੇ ਆ ਜਾਓ ਇੱਧਰ, ਸਾਰੇ ਜਾਣੇ ਆ, ਸਾਰੇ ਆ ਜਾਓ। ਬੱਚੋ, ਜੇ ਕੱਲ ਨੂੰ ਕੁਝ ਗੱਲਬਾਤ ਹੁੰਦੀ ਹੈ, ਇੱਧਰ ਆ ਜਾਓ। ਤੇ ਤੁਸੀਂ ਇੱਧਰ ਵੀਡੀਓ ਬਣਾ ਰਹੇ ਜਵਾਕਾਂ ਦੀ, ਤੁਸੀਂ ਮੇਰੇ ਨਾਲ ਖੜੇ ਹੋ ਨਾ, ਗਵਾਹੀ ਦਿਓਗੇ?
ਹਾਂਜੀ ਹਾਂਜੀ।
ਕਿਉਂਕਿ ਬਾਈ ਦੇਖ, ਜਿਹੜਾ ਬੰਦਾ ਸਿਆਣਾ ਪੈਣਾ ਬੰਦਾ ਨਾ, ਉਹ ਮੁੱਕਰ ਸਕਦਾ, ਜਵਾਕ ਨਹੀਂ ਮੁੱਕਰਦੇ। ਜਵਾਕਾਂ ਦੀ ਆਪਾਂ ਗਰੰਟੀ ਲੈਂਦੇ ਆ ਵੀ ਜਵਾਕ ਜਿਹੜੀ ਗੱਲ ਜਵਾਕਾਂ ਨੇ ਕਰਤੀ, ਬੱਚੇ ਮਨ ਦੇ ਸੱਚੇ ਹੁੰਦੇ ਆ। ਉਹ ਤਾਂ ਆਪਾਂ ਵੀਡੀਓ ਬਣਾ ਰਹੇ ਆ ਤੇ ਆਪਣਾ ਮੁੰਡਾ ਲਾਈਵ ਹੈ, ਇਹਨੂੰ ਵਿੱਚ ਲੈ ਲਓ ਜੀ। ਕੈਮਰਾਮੈਨ ਨੂੰ ਬੇਨਤੀ ਹੈ, ਇਹਨੂੰ ਵਿੱਚ ਲੈ ਲਓ ਜੀ। ਦੱਸੋ ਮਾੜਾ ਜਿਹਾ, ਇੱਧਰ ਆ ਜਾ। ਸਾਰੀ ਗੱਲਬਾਤ ਕਰਨੀ ਆ ਆਪਾਂ ਵੀ ਆਪਾਂ ਇਹ ਬੰਦੇ ਨੂੰ ਬੰਨਿਆ, ਬੰਨ ਕੇ ਬਿਠਾ ਥੱਲੇ ਬੜਾ ਇਹਦੇ ਭੈਣ ਤੋਂ ਤੂੰ ਕੋਈ ਵਿਆਹ ਨਹੀਂ ਆਇਆ। ਇਹ ਬੰਦੇ ਨੂੰ ਆਪਾਂ ਕਿਉਂ ਕੁੱਟ ਰਹੇ ਆ, ਕੀ ਗੱਲ ਹੈ, ਕੀ ਬਾਤ ਹੈ, ਸਾਰੀ ਆਪਾਂ ਡਿਟੇਲ ਦੱਸਣੀ ਹੈ, ਠੀਕ ਹੈ? ਸਾਰੇ ਆਪਾਂ ਲਾਈਵ ਖੜੇ ਆ, ਸਮਝ ਲਓ। ਦੱਸੋ ਪਹਿਲਾਂ ਤੂੰ ਦੱਸ ਬਈ ਵੀ ਆਪਾਂ ਇਹਦੀ ਜਿਹੜਾ ਕੁਟਾਪਾ ਕਿਉਂ ਕੀਤਾ, ਇਹ ਭੰਨਿਆ ਕਦੋਂ ਪਹਿਲਾਂ?
ਵੀ ਇਹ ਅੱਗੇ ਤੋਂ ਚੋਰੀਆਂ ਨਾ ਕਰੇ।
ਆਹ ਕੀਤਾ, ਹਾਂ ਹਾਂ, ਠੀਕ ਹੈ ਨਾ।
ਹਾਂ।
ਹੁਣ ਗੱਲ ਸੁਣੋ, ਇਹਦੀ ਰਿਕਾਰਡਿੰਗ ਕਰ ਲਓ, ਰਿਕਾਰਡਿੰਗ ਕਰੋ ਇਹਦੀ।
ਹਾਂਜੀ।
ਇੱਧਰ ਓਏ, ਇੱਧਰ ਖੜਾ ਹੋ ਜਾ, ਇੱਧਰ ਇੱਧਰ ਇਹਦੀ ਰਿਕਾਰਡਿੰਗ ਕਰੋ। ਇਹ ਆਪ ਮੰਨਦਾ ਵੀ ਮੈਂ ਚੋਰੀ ਕੀਤੀ ਹੈ। ਚੋਰੀ ਕਰਦਾ? ਕੱਲ ਨੂੰ ਜੇ ਤੂੰ ਕੁਝ ਕਰਦਾ ਹੈ, ਜਾਂ ਤੂੰ ਮਰ ਜਾਂਦਾ ਹੈ, ਜਾਂ ਕੋਈ ਵੀ ਕੁਛ ਗੱਲਬਾਤ ਕਰਦਾ ਹੈ, ਉਹਦਾ ਜ਼ਿੰਮੇਦਾਰ ਕੌਣ ਹੈ?
ਮੈਂ ਹੀ ਆ, ਮੈਂ ਹੀ ਆ ਬਈ ਉਹਦਾ ਜੰਮਿਆ।
ਉੱਚੀ ਬੋਲ। ਇਹ ਕਹਿੰਦਾ ਜਿਵੇਂ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਮੈਨੂੰ, ਜਾਂ ਮੈਂ ਕੁਝ ਵੀ ਗੱਲਬਾਤ ਕਰਦਾ, ਉਹਦਾ ਜ਼ਿੰਮੇਦਾਰ ਮੈਂ ਖੁਦ ਹਾਂ, ਠੀਕ ਹੈ? ਇਹੋ ਜਿਹਾ ਕੰਮ ਕਰੇਗਾ ਹੁਣ?
ਨਹੀਂ ਬਈ, ਹੁਣ ਨਹੀਂ ਕਰਨਾ।
ਯਾਰ ਮੇਰੀ ਗੱਲ ਸੁਣੋ, ਨੌ ਨਿੱਕੇ ਨਿੱਕੇ ਜਵਾਕ ਹੈ, ਆਹ ਬੱਚੇ ਦੀ ਉਮਰ ਦੇਖ ਕੀ ਹੈ, ਇਹਦੀ ਕੀ ਹੈ, ਇਹਦੀ ਕੀ ਹੈ, ਇਹਦੀ ਕੀ ਹੈ। ਤੂੰ ਇਹਨਾਂ ਨੂੰ ਕੀ, ਇਹ ਜੇ ਤੂੰ ਚਿੱਟਾ ਪੀਏਂਗਾ ਤੇ ਬੱਚੇ ਕਿੱਥੇ ਜਾਣਗੇ? ਗਲਤ ਕੰਮ ਹੀ ਕਰਨਗੇ।
ਗਲਤ ਕੰਮ, ਗਲਤ ਕੰਮ, ਗਲਤ ਕੰਮ ਹੀ ਕਰਨਗੇ ਬਈ।
ਉੱਚੀ ਬੋਲ ਹੁਣ ਤੇਰੀ। ਤੇ ਤੂੰ ਫਿਰ ਬਾਈ ਇਹ ਸਮਾਜ ਨੂੰ ਕੀ ਤੇਰੀ ਦੇਣ ਹੈ? ਤੈਨੂੰ ਇਹ ਕਹਿੰਦੇ ਆਹ ਮੁੰਡਾ ਵੀ ਕਹੀ ਜਾਂਦਾ, ਬੱਚਾ ਝੂਠ ਨਹੀਂ ਬੋਲਦਾ ਵੀ ਸਾਡੇ ਇਹਨੇ ਮੋਟਰਸਾਈਕਲ ਚੋਰੀ ਕੀਤਾ, ਆਹ ਵੀ ਕਹਿੰਦਾ ਧੀਰੇ ਕੀ ਚੋਰੀ ਹੋਈ ਹੈ, ਆਹ ਵੀ ਕਹਿੰਦਾ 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 ਚੋਰੀ ਹੋਈ ਹੈ। ਤੂੰ ਚੋਰੀ ਕਰ ਯਾਰ, ਬਾਹਰ ਕਰ। ਸਾਡੇ ਪਿੰਡ ਤੇ ਜਦੋਂ ਤੈਨੂੰ ਰੋਕੀ ਜਾਂਦਾ, ਤੂੰ ਧੱਕੇ ਨਾਲ ਕਿਉਂ ਆਉਣਾ ਇੱਥੇ ਬਾਰ-ਬਾਰ?
ਨਹੀਂ, ਹੁਣ ਨਹੀਂ ਆਉਂਦਾ ਬਈ, ਜਿਹੜੀ ਗਲਤੀ ਹੋ ਗਈ ਹੋ ਗਈ, ਹੁਣ ਨਹੀਂ ਆਉਂਦਾ।
ਪਹਿਲੀ ਗੱਲ, ਸਾਰੇ ਜਿੰਨੇ ਬੱਚੇ ਖੜੇ ਆ, ਆਪਦੀ ਚੱਪਲ ਲਾ ਲਓ। ਕੱਲੇ ਕੱਲੇ ਲਾਉਣੀ ਹੈ, ਕਾਹਲੀ ਨਹੀਂ ਕਰਨੀ।
ਕਾਹਲੀ ਨਹੀਂ ਕਰਨੀ। ਦੋ ਤਾਂ ਤੂੰ ਮਾਰ ਇਹਦੇ, ਮਾਰ ਮਾਰ ਇਹਦੇ, ਮਾਰ ਮਾਰ, ਹਾਂ ਮਾਰ ਮਾਰ, ਸ਼ਾਬਾਸ਼। ਇੱਧਰ ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ, ਜਿਹੜੇ ਮਰਜ਼ੀ ਇੱਧਰ ਹੋ ਜਾਓ। ਹੁਣ ਤੂੰ ਧਰ, ਮਾਰ ਮਾਰ। ਇਹ ਤੈਨੂੰ ਸ਼ਰਮ ਹੀ ਦਿਵਾਉਣੀ ਹੈ, ਮਾਰ ਤੇ ਅਸੀਂ ਖਿੱਚ ਕੇ ਵੀ ਸਕਦੇ ਹਾਂ। ਚਲੋ ਜਿੰਨੇ ਵੀ ਹੈਗੇ ਆ, ਦੋ ਦੋ ਮਾਰੋ ਇਹਦੇ, ਮਾਰ ਮਾਰ, ਆ ਜਾ, ਚੱਲ ਸਾਰੇ ਤਰ੍ਹਾਂ ਦੇ। ਇਹ ਤਾਂ ਤੇਰੇ ਅਸੀਂ ਹਜੇ ਛਿੱਤਰ ਮਾਰੇ ਐ ਤੇ ਗਾਹਾਂ ਤੋਂ ਤੇਰੇ ਛਿੱਤਰਾਂ ਦੇ ਹਾਰ ਪਾਵਾਂਗੇ ਅਸੀਂ। ਤਰੋ ਤੂੰ ਮਾਰ, ਚੱਲ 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 ਚੱਲ। ਇਹ ਤੈਨੂੰ ਅਸੀਂ ਸ਼ਰਮ ਦਵਾਈ ਹੈ, ਠੀਕ ਹੈ। ਆਹ ਸਰਦਾਰ ਬੰਦਾ ਹੈ, ਇਹਨੇ ਤੇਰੇ ਕਿਉਂ ਨਹੀਂ ਮਾਰਿਆ? ਆਹੀ ਫਰਕ ਹੈ। ਉਹ ਬੰਦਾ ਤੇਰੀ ਇੱਜ਼ਤ ਕਰਦਾ, ਉਹ ਤੇਰੇ ਮਾਰ ਸਕਦਾ ਸੀਗਾ। ਆ ਇੱਧਰ ਆ ਜਾ ਸਰਦਾਰਾ, ਤੂੰ ਇਹਦੇ ਮਾਰੇਗਾ ਕਿ ਨਹੀਂ ਮਾਰਦਾ?
ਨਹੀਂ ਮਾਰਦਾ ਜੀ ਇਹ।
ਵੇਖ ਓਏ, ਆਹ ਫਰਕ ਹੈ ਤੁਹਾਡੇ ਖੱਚਾਂ 'ਚ ਤੇ ਇਹਨਾਂ 'ਚ। ਹੈਂ, ਤੂੰ ਕਿਉਂ ਨਹੀਂ ਮਾਰਦਾ? ਕੀ ਇਹ ਦੱਸ ਵੀ ਉਹ ਸਾਰਿਆਂ ਨੇ ਮੇਰੇ ਕਹਿਣ ਤੇ ਚੱਪਲਾਂ ਮਾਰੀਆਂ, ਤੂੰ ਕਿਉਂ ਨਹੀਂ ਮਾਰਦਾ?
ਇਹ ਤੋਂ ਗਲਤੀ ਹੋਈ ਜਿਹੜੀ, ਹੁਣ ਮਾਫ ਕਰਦੇ ਇਹਨੂੰ, ਕਹਿੰਦੇ ਜੀ ਅੱਗੇ ਤੋਂ ਨਾ ਕਰੇ ਫਿਰ। ਨਹੀਂ, ਅਸੀਂ ਨਹੀਂ ਮਾਰਦੇ, ਜੇ ਹੁਣ ਕਰੂਗਾ ਫਿਰ ਅਸੀਂ ਮਾਰਾਂਗੇ।
ਦੇਖਿਆ, ਇਹ ਫਰਕ ਹੈ ਤੇਰੇ ਤੇ ਇਹਨਾਂ ਜਵਾਕਾਂ 'ਚ। ਤੇਰੀ ਉਮਰ 23 24 ਸਾਲ ਹੈ, ਇਹ ਬੱਚੇ ਦੀ 14 15 ਸਾਲ ਦੀ ਉਮਰ ਹੈ। ਉਹ ਭਰਾਵਾ, ਮੈਂ ਤੇਰੇ ਮੂਹਰੇ ਹੱਥ ਜੋੜਦਾ, ਆਹ ਸੜ ਤਾਂ ਡੰਡਾ ਲੈ ਲੈ। ਜੇ ਤੂੰ ਕਹੇਂਗਾ ਮੈਂ ਤੇਰੇ ਨਹੀਂ ਮਾਰਦਾ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਚਿੱਟੇ ਨੇ ਪਤਾ ਨਹੀਂ ਕਿੰਨੇ ਘਰ ਖਤਮ ਕਰਤੇ, ਪਤਾ ਨਹੀਂ ਕਿੰਨੇ ਘਰ ਖਤਮ ਕਰਤੇ। ਲੋਕਾਂ ਦੇ ਪੁੱਤ ਮਾਰਦੇ ਨੇ, ਲੋਕਾਂ ਦੀਆਂ ਮਾਵਾਂ ਰੰਡੀਆਂ, ਠੀਕ ਹੈ, ਲੋਕਾਂ ਦੀਆਂ ਬੁੜੀਆਂ ਰੰਡੀਆਂ ਹੋ ਗਈਆਂ, ਕਿੰਨੀਆਂ ਸੁਹਾਗਣਾਂ ਰੰਡੀਆਂ ਹੋ ਗਈਆਂ ਇਹ ਚੀਜ਼ ਕਰਕੇ, ਠੀਕ ਹੈ। ਮੰਨਦਾ ਹੈ?
ਮੰਨਦਾ ਜੀ।
ਤੇਰੀਆਂ ਭੈਣਾਂ ਕਿੰਨੀਆਂ?
ਮੈਂ ਦੋ ਆ ਜੀ।
ਗੱਲ ਸੁਣੋ ਇੱਕ ਮਿੰਟ, ਰੌਲਾ ਨਾ ਪਾਓ। ਕਿੰਨੇ ਆ?
ਦੋ ਜੀ।
ਦੋ ਹੈ। ਤੂੰ ਚਿੱਟਾ ਤਾਂ ਪੀਂਦਾ ਕਿ ਨਹੀਂ ਪੀਂਦਾ?
ਪੀਨਾ ਜੀ।
ਜੇ ਤੂੰ ਮਰ ਗਿਆ ਤੇ ਤੇਰੀਆਂ ਭੈਣਾਂ ਦੀ ਕੀ ਜ਼ਿੰਦਗੀ ਕੀ ਹੈ, ਦੱਸ। ਹੁਣ ਰੱਖੜੀ ਆਉਣ ਵਾਲੀ ਹੈ, ਰੱਖੜੀ ਕਿਹਦੇ ਬੰਨਣਗੀਆਂ ਉਹ?
ਠੀਕ ਹੈ ਜੀ। ਸਹੀ ਗੱਲ ਹੈ।
ਮੈਨੂੰ ਇਹ ਦੱਸ, ਉੱਚੀ ਬੋਲ।
ਮੇਰੀ ਬਣਨਾ ਜੇ ਮੈਂ
ਜੇ ਤੂੰ ਚਾਹੁੰਦਾ ਹੋਵੇ ਤੇਰੇ ਬੰਨਣਗੀਆਂ, ਜੇ ਤੂੰ ਮਰ ਗਿਆ ਕਿਹਦੇ ਬੰਨਣਗੀਆਂ ਉਹ?
ਫਿਰ ਕਿਸੇ ਦੇ ਨਹੀਂ।
ਫੇਰ ਉਹ ਕੰਜਰ ਦੇ ਦਿਮਾਗ ਤੋਂ ਕੰਮ ਲਓ, ਪੰਜਾਬ ਨੂੰ ਬਚਾ ਲਓ। ਪੰਜਾਬ ਤਾਂ ਸੋਨੇ ਦੀ ਚਿੜੀ ਸੀ, ਖਤਮ ਹੋ ਗਿਆ। ਆਹ ਮੁੰਡਾ ਗੱਭਰੂ ਹੈ, ਨੌਜਵਾਨ ਹੈ, ਸਰਦਾਰ ਹੈ, ਇਹਦੀ ਰੀਸ ਕਰੋ, ਇਹ ਰੀਸ ਕਰਨੀ ਹੈ।
ਨਹੀਂ ਹੁਣ
ਆਹ ਬੱਚੇ ਆ, ਕਹਿੰਦੇ ਅਸੀਂ ਨਸ਼ਾ ਕਰਦੇ ਨਹੀਂ ਗੇ ਯਾਰ, ਠੀਕ ਹੈ। ਕੋਈ ਕਹਿੰਦਾ ਮੈਂ ਫੌਜੀ ਬਣਨਾ, ਕੋਈ ਕਹਿੰਦਾ ਮੈਂ ਪੁਲਿਸ ਵਾਲਾ ਬਣਨਾ, ਕੋਈ ਕਹਿੰਦਾ ਮੈਂ ਜੱਜ ਬਣਨਾ, ਕੋਈ ਕਹਿੰਦਾ ਵਕੀਲ ਬਣਨਾ। ਤੇਰੀ ਸੋਚ ਕੀ ਹੈ? ਤੂੰ ਕਿੱਥੇ ਕਿੱਥੇ ਤੁਰਿਆ ਫਿਰਦਾ?
ਤੇ ਹੁਣ ਨਹੀਂ ਕਰਨਾ।
ਅੱਜ ਤਾਂ ਤੈਨੂੰ ਛਿੱਤਰ ਮਾਰਿਆ, ਜੇ ਗਾਹਾਂ ਤੋਂ ਆਇਆ ਤੁਸੀਂ ਇਹਨੂੰ ਕਿਸੇ ਦਾ ਦੇਵੋਗੇ, ਸੁੱਕਾ ਨਹੀਂ ਜਾਣ ਦੇਣਾ ਬਸ, ਠੀਕ ਹੈ ਨਾ? ਆ ਚੱਕੋ ਹਥਿਆਰ। ਇਹ ਆਪਾਂ ਕੰਮ ਹਥਿਆਰਾਂ ਨਾਲ ਹੀ ਕਰਨਾ ਹੈ। ਆਪਾਂ ਨੂੰ ਇਹਨਾਂ ਨੂੰ ਬਹੁਤ ਸਮਝਾਤਾ, ਨਸ਼ੇ ਵਾਲਿਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ। ਗਲਤੀ ਇਹਨਾਂ ਦੀ ਵੀ ਹੈ, ਜਿਹੜੇ ਗਾਹਾਂ ਪਕਾਉਂਦੇ ਆ ਉਹਨਾਂ ਦੀ ਵੀ ਗਲਤੀ ਹੈ। ਆਪਾਂ ਨੇ ਇੱਕ ਹੋਣਾ ਹੈ, ਠੀਕ ਹੈ ਨਾ ਪੁੱਤ? ਆਪਾਂ ਏਕਾ ਕਰਨਾ ਤੇ ਏਕੇ ਨਾਲ ਹੀ ਆਪਾਂ ਇਹਨਾਂ ਨੂੰ ਇਹ ਪੰਜਾਬ ਚੋਂ ਕੱਢਣਾ ਹੈ, ਜਿਹੜੇ ਗੰਦ ਬੰਦੇ ਆ, ਨਸ਼ਾ ਲਿਆਉਂਦੇ ਆ, ਨਸ਼ਾ ਵੇਚਦੇ ਆ, ਠੀਕ ਹੈ। ਆਪੀ ਮੰਗਦਾ ਪਰ ਗੰਢ ਬੈਠ ਕਰ ਕੱਢ ਪਹਿਲਾਂ 10 ਕੱਢਦੇ ਵਾਧੂ ਹੈ। ਬਣਾ ਵੀਡੀਓ ਦੀ, ਬਣਾ ਬਣਾ ਬਣਾ। ਆਪਦੇ ਮੂੰਹੋਂ ਮੰਨਿਆ ਇਹ ਵੀ ਜੇ ਕੱਲ ਨੂੰ ਗੱਲਬਾਤ ਹੁੰਦੀ ਹੈ ਜ਼ਿੰਮੇਵਾਰੀ ਮੇਰੀ ਹੈ। ਤੇ ਬਸ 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 ਬਸ, ਤੇਰੀ ਆਹੀ ਸਜ਼ਾ ਹੈ। ਠੀਕ ਹੈ, ਆ ਜਾਓ ਬਾਈ, ਇੱਧਰ ਆ ਜਾਓ। ਲਓ ਜੀ, thank you ਸੀਪੇ ਬਾਈ। ਆ ਜਾਓ ਬੱਚੇ ਸਾਰੇ, ਆ ਜਾਓ ਬਾਈ। ਅਸੀਂ ਲੋਕਾਂ ਵਾਂਗੂ ਗੰਦੀਆਂ ਫਿਲਮਾਂ ਵੀ ਬਣਾ ਸਕਦੇ ਹਾਂ, ਜਿਵੇਂ ਹੋਰ ਬਣਾਉਂਦੇ ਆ, ਪਰਿਵਾਰ 'ਚ ਬਹਿ ਕੇ ਦੇਖ ਨਹੀਂ ਸਕਦੇ, ਪਰ ਉਹ ਅਸੀਂ, ਠੀਕ ਹੈ। ਇਹ ਬੱਚਿਆਂ ਦੇ ਮੈਨੂੰ ਲੱਗਦਾ ਵੀ ਅੱਜ ਮੈਨੂੰ ਕਿੰਨੇ ਫੋਨ ਆ ਗਏ, ਮੈਂ ਆਪਦੇ ਮੂੰਹ ਨਹੀਂ ਕਹਿੰਦਾ, ਉਹ ਜਿਹਦਾ ਫੋਨ ਆਇਆ ਮੈਨੂੰ ਆਪ ਹੀ ਦੱਸੂਗਾ। ਦੱਸੋ ਬਾਈ, ਕਿਹਦੇ ਕਿਹਦੇ ਮੈਨੂੰ ਅੱਜ ਫੋਨ ਲਾਇਆ ਵੀ ਇਹ ਚਾਚਾ ਜੀ ਫਿਲਮ ਕਿਹਨੇ ਬਣਾਉਣੀ ਹੈ? ਇਹਨਾਂ ਦੇ ਫੋਨ ਮੈਨੂੰ ਆਪ ਆਇਆ, ਰੱਬ ਨੂੰ ਜਾਣਦੇ ਨੇ, ਮੈਂ ਕਿਸੇ ਨੂੰ ਫੋਨ ਨਹੀਂ ਲਾਇਆ। ਇਹ ਹੁੰਦਾ ਤੁਹਾਡਾ ਜਨੂਨ, ਤੁਸੀਂ ਬੱਚਿਆਂ ਨੂੰ ਚੰਗੇ ਰਸਤੇ ਪਾ ਰਹੇ ਹੋ। ਕਿਉਂਕਿ ਮੈਂ ਕੱਲ ਇਹਨਾਂ ਨੂੰ ਆਪ ਫਿਲਮ ਕਰਵਾਈ ਹੈ ਕਹਿ ਕੇ ਕਿ ਪੁੱਤ ਮੇਰੇ ਨਾਲ ਫਿਲਮ ਕਰਾਓ, ਸਹੀ ਹੈ ਨਾ ਇਹ?
ਹਾਂਜੀ।
ਕੱਲ ਮੈਂ ਕਿਹਾ ਇਹਨਾਂ ਨੂੰ ਤੇ ਅੱਜ ਇਹਨਾਂ ਨੇ ਮੈਨੂੰ ਕਿਹਾ ਵੀ ਯਾਰ ਅੱਛਾ ਜੀ ਤੁਸੀਂ ਫਿਲਮ ਨੂੰ ਬਹੁਤ ਸੋਹਣਾ ਮੈਸੇਜ ਦਿੱਤਾ, ਇਹਨਾਂ ਦੇ ਪਰਿਵਾਰ ਨੂੰ ਸੋਹਣੀ ਲੱਗੀ ਤੇ ਮੈਂ ਫਿਲਮ ਕਰਨੀ ਹੈ। ਘੱਟੋ ਘੱਟ ਕਿੰਨੇ ਫੋਨ ਲਾਤੇ ਪੁੱਤ ਤੂੰ ਮੈਨੂੰ ਅੱਜ?
ਦੋ ਤਿੰਨ ਤਾਂ ਲਾ।
ਦੋ ਤਿੰਨ ਲਾਤੇ। ਫਿਰ ਉਹ ਤੋਂ ਬਾਅਦ ਇਹਦਾ ਫੋਨ ਆਇਆ ਤੇ ਗੱਲ ਇਹਨੇ ਕੀਤੀ ਮੇਰੇ ਨਾਲ, ਹਨਾ?
ਹਾਂਜੀ।
ਫਿਰ ਇਹ ਵੀ ਤਿਆਰ ਹੋਇਆ, ਫਿਰ ਆਹ ਸਾਰੇ ਬੱਚੇ ਤਿਆਰ ਹੋਏ, ਕਹਿੰਦੇ ਅਸੀਂ ਤੁਹਾਡੇ ਨਾਲ ਫਿਲਮ ਕਰਾਇਆ ਕਰਨੀ ਹੈ। ਸੋ ਪੰਜਾਬ ਨੂੰ ਬਚਾ ਲਓ ਬਾਈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਆਪਣੇ ਜਿਹੜੇ ਬੱਚੇ ਐ ਕੁਛ ਤਾਂ ਬਾਹਰ ਨਿਕਲ ਗਏ ਤੇ ਕੁਛ ਚਿੱਟੇ ਨੇ ਖਤਮ ਕਰਤੇ। ਆਪਾਂ ਪ੍ਰਣ ਕਰਨਾ ਹੈ, ਸਹੁੰ ਖਾਣੀ ਹੈ ਸਾਰੇ ਬੱਚਿਆਂ ਨੇ ਜਿੰਨੇ ਵੀ। ਤੁਸੀਂ ਆ ਜਾਓ ਪੁੱਤ ਵਿੱਚ, ਆ ਜਾਓ, ਆ ਜਾਓ, ਆ ਜਾਓ, ਵੀ ਆਪਾਂ ਨਸ਼ਾ ਨਹੀਂ ਕਰਨਾ। ਸਹੁੰ ਖਾਂਦੇ ਹੋ?
ਹਾਂਜੀ।
ਠੀਕ ਹੈ। ਆਪਾਂ ਧਰਤੀ ਤੇ ਖੜੇ ਆ, ਆਪਾਂ ਰੱਬ ਨੂੰ ਜਾਨ ਦੇਣੀ ਹੈ ਵੀ ਜੇ ਕੋਈ ਤੁਹਾਨੂੰ ਨਸ਼ੇ ਬਾਰੇ ਕਹਿੰਦਾ ਹੈ, ਤਾਂ ਆਪਾਂ ਉਹਦਾ ਵਿਰੋਧ ਕਰਨਾ ਹੈ, ਆਪਣੇ ਘਰੇ ਦੱਸਣਾ ਹੈ, ਠੀਕ ਹੈ, ਪੁਲਿਸ ਨੂੰ ਇਤਲਾਹ ਕਰਨੀ ਹੈ। ਇਸ ਗੱਲ ਦੀ ਸਹੁੰ ਖਾਂਦੇ ਹੋ?
ਹਾਂਜੀ, ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਇਹ ਬਾਈ ਇਹ ਬੱਚੇ ਆਪਣੇ ਆਪ ਪ੍ਰਣ ਕਰਦੇ ਆ ਵੀ ਅਸੀਂ ਨਸ਼ੇ ਨੂੰ ਟੱਚ ਨਹੀਂ ਕਰਦੇ, ਜਿਹੜਾ ਨਸ਼ਾ ਵੇਚੂਗਾ ਉਹਨੂੰ ਵੀ ਅਸੀਂ ਉਹਦੇ ਵਿਰੁੱਧ ਕਾਰਵਾਈ ਕਰਾਂਗੇ, ਲੜਾਂਗੇ। ਜੇ ਅਸੀਂ ਨਾ ਲੜਾਂਗੇ, ਅਸੀਂ ਇਹਦੇ ਪਰਿਵਾਰ ਨੂੰ ਦੱਸਾਂਗੇ। ਇਹ ਸਾਡਾ ਆਰਟਿਸਟ ਆ ਸੀਪਾ, ਆਪਣਾ ਭਰਾ ਹੈ ਛੋਟਾ, ਆਪਣੀ ਜਿੰਦ ਜਾਨ ਹੈ। ਇਹਨੂੰ ਅਸੀਂ ਇੱਕ ਚਿੱਟਾ ਵੇਚਣ ਵਾਲੇ ਦਾ, ਚਿੱਟਾ ਪੀਣ ਵਾਲੇ ਦਾ ਕਰੈਕਟਰ ਦਿੱਤਾ ਜੀ। ਤੇ ਮੈਂ ਤੁਹਾਨੂੰ ਪਤਾ ਹੀ ਹੈ ਵੀ ਹਰ ਫਿਲਮ ਦੇ ਵਿੱਚ ਲੋਕਾਂ ਨੂੰ ਦੱਸਦਾ ਵੀ ਆਹ ਬੰਦਾ ਫੜਿਆ ਗਿਆ ਜੇ ਉਹ, ਹਨਾ, ਕਿਉਂਕਿ ਸਾਰੇ ਅਸੀਂ ਇੱਕ ਹੈ, ਇੱਕੋ ਹੀ ਹੈ, ਕੋਈ ਸਾਡੇ 'ਚ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਜੂਨੀਅਰ ਨਹੀਂ, ਕੋਈ ਸੀਨੀਅਰ ਨਹੀਂ, ਸਾਰੇ ਆਰਟਿਸਟ ਹੈ। ਕਿਉਂਕਿ ਜਿਹੜਾ ਮੇਰਾ ਚੈਨਲ ਤੇ ਕੰਮ ਕਰਦਾ ਮੇਰੇ ਲਈ ਸਾਰੇ ਵੀਰੇ ਉਹ ਘੈਂਟ ਹੈ। ਕੋਈ ਮੈਂ ਨਹੀਂ ਕਹਿੰਦਾ ਮੈਂ ਜਾਂ ਫਿਲਮਾਂ ਇੰਨੀਆਂ ਕਰ ਲਈਆਂ, ਫੀਚਰ ਕਰ ਲਈਆਂ, ਮੈਂ ਇਹਨਾਂ ਦਾ ਉਸਤਾਦ ਹੈ, ਮੇਰੇ ਲਈ ਸਭ ਇੱਕੋ ਜਿਹੇ ਆ ਬਾਈ। ਇਹ ਵੀਡੀਓ ਅਸੀਂ ਬਣਾਈ ਹੈ ਸਮਾਜ ਨੂੰ ਸੇਧ ਦੇਣ ਲਈ, ਕਿਉਂਕਿ ਇਹ ਬੱਚਿਆਂ ਨੂੰ ਤੁਸੀਂ ਇਹ ਦੇਖੋ ਗਿਆਨ ਕਿੰਨਾ, ਹਰ ਬੰਦੇ ਨੂੰ ਗੱਲ, ਬੱਚੇ ਨੂੰ ਗੱਲ ਕਰਨ ਦਾ ਸਲੀਕਾ ਹੈ, ਹਰ ਬੰਦੇ ਨੂੰ ਗੱਲ ਕਰਨ ਦਾ ਤਰੀਕਾ ਹੈ। ਇਹ ਮੁੰਡਾ ਕਹਿੰਦਾ ਮੈਂ ਛਿੱਤਰ ਮਾਰ ਸਕਦਾ ਸੀ, ਪਰ ਮੈਂ ਉਹਨੂੰ ਮਾਫ ਕਰਤਾ। ਸੋ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ ਆਪਣੀ ਟੀਮ ਦੇ ਨਾਲ ਆਉਣ ਵਾਲੇ ਸਮੇਂ 'ਚ ਤੁਹਾਨੂੰ ਅਸੀਂ ਨਵੇਂ ਨਵੇਂ ਕੰਟੈਂਟ ਦੇਵਾਂਗੇ। ਇਹ ਬੜੇ ਕੱਲ੍ਹ ਨੂੰ ਆਪਾਂ ਇਹ 2 ਵਜੇ ਪਾਈਏ ਕਿ 8 ਵਜੇ ਪਾਈਏ?
8 ਵਜੇ।
ਸਵੇਰੇ?
ਹਾਂਜੀ।
ਲਓ ਜੀ, ਬੱਚਿਆਂ ਦੀ ਮੰਗ ਤੇ ਆਪਾਂ 8 ਵਜੇ ਫਿਲਮ ਪਾਵਾਂਗੇ, ਆਪਾਂ ਟੀਮ ਤੋਂ ਬਾਹਰ ਨਹੀਂ ਜਾਂਦੇ। ਸੋ ਉਹਨਾਂ ਚੈਨਲ ਵਾਲੇ ਵੀਰਾਂ ਨੂੰ ਵੀ ਬੇਨਤੀ, ਜਿਹੜੇ ਗੰਦ ਪਾਉਂਦੇ, ਗੰਦ ਨਾ ਦੇਖੋ, ਆਪਣੇ ਘਰੇ ਭੈਣਾਂ ਬੈਠੀਆਂ, ਧੀਆਂ ਬੈਠੀਆਂ, ਮਾਵਾਂ ਬੈਠੀਆਂ, ਗੰਦ ਨਾ ਪੇਸ਼ ਕਰੋ, ਘੱਟ ਪੈਸਾ ਕਮਾ ਲਓ ਚੈਨਲਾਂ ਤੋਂ, ਗੰਦ ਨਾ ਦਿਖਾਓ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬੱਚੋ।